ਰਵਨੀਤ ਬਿੱਟੂ ਜੀ ਨੂੰ ਆਪਾਂ ਵਧੀਆ ਬਹੁਮਤ ਨਾਲ, ਚੰਗੀਆਂ ਵੋਟਾਂ ਨਾਲ ਜਿਤਾ ਕੇ ਭੇਜਣਾ, ਫੇਰ ਹੀ ਉੱਥੇ ਪਤਾ ਲੱਗੇਗਾ ਵੀ ਲੁਧਿਆਣੇ ਦਾ ਕੈਂਡੀਡੇਟ ਸਾਡਾ mp ਆਇਆ ਜਿਹੜਾ ਸਭ ਤੋਂ ਵੱਧ ਗਿਣਤੀ ਨਾਲ ਜਿੱਤ ਹਾਸਲ ਕਰਕੇ ਪਹੁੰਚਿਆ। ਸਾਡੇ ਵਿੱਚ ਮੰਡਲ ਪ੍ਰਧਾਨ ਗੌਰਵ ਗੌਰਵ ਜੀ ਪਹੁੰਚੇ ਹੋਏ ਨੇ।
ਜੀਤेंगे। ਇਦਾਂ ਨਹੀਂ ਲੱਗਣਾ ਚਾਹੀਦਾ, ਥੋੜਾ ਜੋਸ਼ ਨਾਲ ਲੱਗਣਾ ਚਾਹੀਦਾ। ਜੀਤेंगे ਵੀ ਜੀਤेंगे।
ਰਵਨੀਤ ਸਿੰਘ ਬਿੱਟੂ ਜੀਤेंगे।
ਆਪਾਂ ਉਹਨਾਂ ਨੂੰ ਇਸ ਕਲੋਨੀ ਦੇ ਜਿੰਨੇ ਵੀ ਬਸ਼ਿੰਦੇ ਨੇ ਉਹਨਾਂ ਤੋਂ ਇਹ ਕਿ ਬਚਨ ਸਿੰਘ ਪੰਚਾਇਤ ਤਾਂ ਅਸੀਂ ਭਾਰੀ ਬਹੁਮਤ ਤੋਂ ਜਿੱਤ ਹੀ ਰਹੇ ਹਾਂ, ਬੱਲੋਕੀ ਵੀ ਜਿੱਤ ਕੇ ਤੁਹਾਡੀ ਝੋਲੀ ਵਿੱਚ ਪਾਵਾਂਗੇ, ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਇੱਕ ਵਾਰੀ ਰਵਨੀਤ ਸਿੰਘ ਬਿੱਟੂ ਜੀ ਲਈ ਨਾਰਾ ਲਾ ਦਿਓ, ਜੀਤेंगे ਵੀ ਜੀਤेंगे। ਨਹੀਂ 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 ਨਹੀਂ, ਹੱਥ ਉੱਤੇ ਕਰਕੇ ਜੀਤेंगे ਵੀ ਜੀਤेंगे। ਆਪ ਆਪਣੀ ਆਪਣੀ ਸੀਟਾਂ ਤੋਂ ਖੜੇ ਹੋ ਜਾਓ ਔਰ ਇੱਕ ਨਾਰਾ ਲਾ ਦਿਓ ਰਵਨੀਤ ਸਿੰਘ ਬਿੱਟੂ ਦਾ, ਜੀਤेंगे ਵੀ ਜੀਤेंगे, ਜੀਤेंगे ਵੀ ਜੀਤेंगे।
ਅੱਜ ਐਪਲ ਵਿਲਾ ਦੇ ਵਿੱਚ ਜੁੜ ਬੈਠੇ ਮੇਰੇ ਭੈਣ ਭਾਈ, ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਦਾਰ ਰਵਨੀਤ ਸਿੰਘ ਬਿੱਟੂ ਜੋ ਆਪਣੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ, ਅੱਜ ਆਪਣੇ ਵਿੱਚ ਪਹੁੰਚੇ ਨੇ। ਫੁੱਲਾਂ ਪ੍ਰਤਾਪ ਸਿੰਘ ਵਾਲਾ ਮੰਡਲ ਦੇ ਵਿੱਚ ਅਸੀਂ ਰਾਹੁਲ ਜੀ ਜੋ ਜਿਨ੍ਹਾਂ ਨੇ ਪ੍ਰਬੰਧ ਕੀਤਾ, ਸਾਡੇ ਮੰਡਲ ਦੇ ਪ੍ਰਧਾਨ ਰੋਹਿਤ ਮੁੰਜਾਲ, ਉਹਨਾਂ ਦੇ ਜਨਰਲ ਸੈਕਟਰੀ ਗਿੱਲ, ਸਮੁੱਚੀ ਟੀਮ ਇੱਥੇ ਹਾਜ਼ਰ ਬੈਠੀ ਆ। ਬਹੁਤ ਵਧੀਆ ਪ੍ਰਬੰਧ ਕੀਤੇ ਨੇ ਇਹਨਾਂ ਨੇ ਪਹਿਲਾਂ ਵੀ ਦੋ।
दर्द होता नहीं सभी के लिए है, ये दौलत किसी किसी के लिए, क्यों जलाई शम्मा बुझा दीजिए, आप क्या कम है बिट्टू जी रोशनी के लिए। ਇੱਕ ਵਾਰੀ ਤਾੜੀਆਂ ਮਾਰ ਦਿਓ ਇਹਨਾਂ ਲਈ। ਸੋ ਬਿੱਟੂ ਜੀ।
ਸਾਡੇ ਬਹੁਤ ਹੀ ਮਿਹਨਤੀ ਨੌਜਵਾਨ ਸੰਗੋਵਾਲ ਸਾਹਿਬ, ਬਸ ਫੋਟੋ ਖਿੱਚ ਕੇ ਨਾ ਸਾਰੇ ਇੱਧਰ ਆ ਜਿਓ ਸਾਈਡਾਂ ਤੇ ਜਾਂ ਇੱਧਰ ਆ ਜਿਓ, ਗੱਲ ਕਰਨੀ ਹੁੰਦੀ ਆ ਉਹ ਕੋਈ ਜੋ ਕੁਰਸੀਆਂ ਤੇ। ਜੋ ਸਾਰੇ ਦੇਸ਼ 'ਚ ਕਰ ਰਹੇ ਆ ਉਹ ਪੰਜਾਬ ਕਿਉਂ ਵਾਂਝਾ ਰਵੇ? ਆਪਾਂ ਆਮ ਆਦਮੀ ਪਰ ਪਾ ਕੇ ਦੇਖ ਲਈ, ਅਕਾਲੀ ਦੇਖ ਲਈ, ਕਾਂਗਰਸ ਦੇਖ ਲਈ, ਇੱਕ ਕਮਲ ਦਾ ਫੁੱਲ ਜਿਹੜਾ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ ਤੇ ਉਹ ਸਿੱਧੀ ਵੋਟ ਮੋਦੀ ਸਾਹਿਬ ਨੂੰ ਪਵੇ। ਤੇ ਜਿਹੜਾ ਕਿਉਂਕਿ ਭਾਖੜਾ ਜਿਵੇਂ ਕਹਿੰਦੇ ਆ ਨਾ ਪਾਣੀ, ਸਾਰਾ ਕੁਝ ਤਾਂ ਮੋਦੀ ਸਾਹਿਬ ਕੋਲ ਆ, ਉੱਥੇ ਸਰਕਾਰ ਉਹਨਾਂ ਦੀ ਬਣੀ ਪਈ ਆ। ਤੇ ਆਪਾਂ ਪੰਜਾਬ ਵਾਲੇ ਵੀ ਉਹ 'ਚ ਯੋਗਦਾਨ ਪਾ ਕੇ, ਆਪਾਂ ਵੀ ਉਸ ਯੱਗ 'ਚ ਯੋਗਦਾਨ ਪਾ ਕੇ ਫਾਇਦਾ ਲੈ ਲਈਏ, ਡਿਵੈਲਪਮੈਂਟ ਕਰਵਾ ਲਈਏ, ਨੌਕਰੀਆਂ ਉਰੇ ਇੰਡਸਟਰੀ ਆਊਗੀ, ਕਾਰਖਾਨੇ ਆਉਣਗੀਆਂ, ਨੌਕਰੀਆਂ ਮਿਲਣਗੀਆਂ, ਰੋਜ਼ਗਾਰ ਚੱਲੂਗਾ, ਵਪਾਰੀਆਂ ਦਾ ਕੰਮ ਚੱਲੂਗਾ। ਵਧੀਆ ਇੱਥੇ ਇਨਫਰਾਸਟ੍ਰਕਚਰ, ਚਾਹੇ ਉਹ ਸੜਕਾਂ ਦਾ ਹੋਵੇ, ਚਾਹੇ ਉਹ ਏਅਰਪੋਰਟਾਂ ਦਾ ਹੋਵੇ, ਚਾਹੇ ਰੇਲਵੇ ਸਟੇਸ਼ਨ ਦਾ ਹੋਵੇ, ਹੱਥ ਤਾਂ ਉਹਨਾਂ ਦੇ ਆ ਸਾਰਾ ਕੁਝ।
ਤੇ ਜੇ ਆਪਾਂ ਬੀਜੇਪੀ ਨੂੰ ਆਪਾਂ ਪਰੇ ਰੱਖਾਂਗੇ ਤਾਂ ਮੈਂ ਸਮਝਦਾ ਫਿਰ ਬਹੁਤ ਚੀਜ਼ਾਂ ਹੈ ਜਿਹੜੀਆਂ, ਕਿਉਂਕਿ ਉਰੇ ਦੇ ਲੀਡਰ ਜਾਣ ਕੇ ਉਹਨਾਂ ਨਾਲ ਪੰਗਾ ਪਾ ਕੇ ਰੱਖਦੇ ਆ। ਆਮ ਆਦਮੀ ਦਾ ਜਦੋਂ ਸੀਐਮ ਬਣ ਜਾਂਦਾ ਜਾਂ ਕਾਂਗਰਸ ਦਾ ਸੀਐਮ ਬਣ ਜਾਂਦਾ, ਉਹਨਾਂ ਨੂੰ ਤਾਂ ਜਦੋਂ ਅੱਜ ਜੇ ਉਹ ਉਦੋਂ ਹੀ ਫਿਰੋਜ਼ਪੁਰ ਪਹੁੰਚੇ ਹੁੰਦੇ ਤਾਂ ਕਰਜ਼ੇ ਕੁਰਜ਼ੇ ਸਾਡੇ ਲਏ ਹੁੰਦੇ। ਜੇ ਅਸੀਂ ਕਿਸਾਨਾਂ ਦਾ ਕਰਜ਼ਾ ਖਤਮ ਕਰਵਾਉਣਾ, ਪੰਜਾਬ ਦਾ ਕਰਜ਼ਾ ਖਤਮ ਕਰਾਉਣਾ, ਕਿਸਾਨਾਂ ਦੀਆਂ ਪੈਨਸ਼ਨਾਂ ਲਵਾਉਣੀਆਂ, ਜਿਹੜੀ ਗੱਲ ਹੋ ਰਹੀ ਆ, ਤੇ ਉਹ ਤਾਂ ਕੌਣ ਲਾ ਸਕਦਾ? ਤੇ ਅਸੀਂ ਜਦੋਂ ਉਰੇ MP ਤੇਰਾਂ ਦੇ ਤੇਰਾਂ ਬੀਜੇਪੀ ਦੇ ਬਣ ਕੇ ਜਾਵਾਂਗੇ, ਤੁਹਾਨੂੰ ਲੱਗਦਾ ਵੀ ਅਸੀਂ ਕਿਸਾਨ ਨੂੰ ਕਿਸੇ ਧਰਨੇ ਤੇ ਬਹਿਣ ਦੇ ਦਾਂਗੇ? ਅਸੀਂ ਰੈੱਡ ਕਾਰਪੇਟ ਵਿਛਾ ਕੇ ਉੱਥੇ ਬੈਠਾਂਗੇ। ਹਰ ਚੀਜ਼ ਆ ਜਿਹੜੀ ਕਿਸਾਨ ਤੋਂ ਲੈ ਕੇ ਮਜ਼ਦੂਰ ਤੱਕ, ਉਹ ਅਸੀਂ ਲੈ ਕੇ ਆਵਾਂਗੇ। ਸਾਡੀ ਜ਼ਿੰਮੇਵਾਰੀ ਹੋਏਗੀ ਜੋ ਸਾਨੂੰ ਬੀਜੇਪੀ ਨੇ ਵਿਸ਼ਵਾਸ ਦਿਵਾ ਕੇ ਇਸੇ ਕਰਕੇ ਅਸੀਂ ਜਾ ਕੇ ਜੁਆਇਨ ਕੀਤੀ ਆ, ਸਿਰਫ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਲਈ।
ਸਰ।